ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਚਲੋ ਜੀ, ਅੱਜ ਗੱਲ ਕਰਦੇ ਆਂ। ਮਸਲੇ ਕਈ ਤੁਹਾਨੂੰ ਦੱਸ ਦਿੱਤੇ, ਕਈਆਂ ਦੀਆਂ ਕਰਤੂਤਾਂ ਦੱਸਤੀਆਂ। ਹੁਣ ਅਸੀਂ ਇੱਕ ਸਵਾਲ ਰੱਖਦੇ ਆਂ ਤੁਹਾਡੇ ਲਈ ਵੀ ਪੰਜਾਬ ਦੇ ਵਿੱਚ ਇੱਕ ਫਿਲਮ ਬਣਨੀ ਸ਼ੁਰੂ ਹੁੰਦੀ ਹੈ। ਪੰਜਾਬ ਦਾ ਮਹਾਨ ਡਾਇਰੈਕਟਰ ਤੁਸੀਂ ਕਹਿੰਦੇ ਹੋ ਉਸ ਬੰਦੇ ਨੂੰ, ਜਿਹੜਾ ਪੰਜਾਬ ਦਾ ਮਹਾਨ ਡਾਇਰੈਕਟਰ ਹੁੰਦਾ, ਉਹ ਫਿਲਮ ਬਣਾਉਣੀ ਸ਼ੁਰੂ ਕਰਦਾ ਹੈ ਤੇ ਉਹਦੇ ਵਿੱਚ ਸਿਫਾਰਸ਼ੀ ਇੱਕ ਐਕਟਰ ਲੈਂਦਾ, ਹੀਰੋ, ਜਿਹੜਾ ਕਿ ਹੀਰੋ ਪ੍ਰੋਡਿਊਸਰ ਨੂੰ ਲੈ ਕੇ ਆਇਆ ਹੁੰਦਾ। ਪ੍ਰੋਡਿਊਸਰ ਬੰਦਾ ਹੁੰਦਾ ਹੈ ਤੇ ਉਹ ਬੰਦਾ ਪ੍ਰੋਡਿਊਸ ਕਰਦਾ ਹੈ ਤੇ ਨਾਲ ਉਹਨੂੰ ਲੈ ਕੇ ਫਿਲਮ ਬਣਾਉਣੀ ਸ਼ੁਰੂ ਕਰਦੇ ਆ। ਇਹ ਸਿਫਾਰਸ਼ੀ ਐਕਟਰ ਆ ਜਾਂਦਾ ਤੇ ਫਿਲਮ ਬਣਨੀ ਸ਼ੁਰੂ ਹੋ ਜਾਂਦੀ ਹੈ। ਕਾਸਟ ਹੁੰਦੀ ਹੈ ਮੁੰਬਈ ਤੋਂ ਤੇ ਪੰਜਾਬ ਤੋਂ ਮਿਕਸ ਜਿਹੀ, ਨਵੇਂ ਬੰਦੇ ਜ਼ਿਆਦਾਤਰ ਲਏ ਜਾਂਦੇ ਆ। ਫਿਲਮ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਉਹਦੀ ਦੇਖ ਰੇਖ ਜਿਹੜੀ ਆ ਫਿਲਮ ਦੀ, ਉਹ ਮੁੰਡਾ ਨਹੀਂ ਕਰਦਾ, ਉਹਦੇ ਘਰ ਵਾਲੀ ਕਰਨ ਲੱਗ ਪੈਂਦੀ ਆ। ਜਦੋਂ ਉਹਦੇ ਘਰ ਵਾਲੀ ਫਿਲਮ ਦੀ ਦੇਖ ਰੇਖ ਕਰਦੀ ਹੈ ਤੇ ਫਿਲਮ ਬਣਦੀ ਰਹਿੰਦੀ ਹੈ, ਕੁਝ ਦਿਨ ਲੰਘਦੇ ਆ। ਹੀਰੋ ਜਿਹੜਾ ਹੁੰਦਾ ਹੈ, ਹੀਰੋ ਥੋੜਾ ਸਮਾਰਟ ਟਾਈਪ ਹੁੰਦਾ ਹੀ ਹੈ ਜੀ। ਪੰਜਾਬ ਦੀਆਂ ਫਿਲਮਾਂ ਕੀ, ਸਾਰਿਆਂ ਦਾ, bollywood ਦਾ ਵੀ ਸਮਾਰਟ ਹੀ ਹੁੰਦਾ ਹੈ ਤੇ ਜਿਹੜਾ ਸੌਦਾ ਹੁੰਦਾ ਉਹ ਥੋੜਾ ਜਿਹਾ ਸਮਝਦਾਰ ਹੁੰਦਾ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਚਲੋ ਜੀ, ਇਹ ਫਿਲਮ ਬਣਦੀ ਰਹਿੰਦੀ ਹੈ ਤੇ ਉਹ ਫਿਲਮ ਬਣਦੇ ਬਣਦੇ ਅੱਧ ਪਚੱਧੀ ਹੋ ਜਾਂਦੀ ਹੈ ਤੇ ਡਾਇਰੈਕਟਰ ਦੀ ਤੇ ਹੀਰੋ ਦੀ ਆਪਸ ਵਿੱਚ ਲਾਗ ਡਾਟ ਜਿਹੀ ਹੋ ਜਾਂਦੀ ਹੈ ਥੋੜੀ ਜਿਹੀ, ਤੇ ਧੜੇ ਦੋ ਬਣ ਜਾਂਦੇ ਆ। ਹੁਣ ਜਿਹੜਾ ਹੀਰੋ ਵਾਲਾ ਧੜਾ ਆ, ਉਹ ਕੀ ਕਰਦਾ ਹੈ ਕਿ ਪ੍ਰੋਡਿਊਸਰ ਦੇ ਘਰ ਵਾਲੀ ਨੂੰ ਹੀ ਫਸਾ ਲੈਂਦਾ ਹੈ। ਫਿਲਮ ਬਣਦੀ ਆ, ਫਿਲਮ ਅਟਕਦੀ ਹੈ, ਉਹ ਇੱਥੇ ਤੱਕ ਕਿ ਉਸ ਕੁੜੀ ਦਾ ਆਪਣੇ ਘਰ ਵਾਲੇ ਨਾਲ ਤਲਾਕ ਵੀ ਹੋ ਜਾਂਦਾ ਹੈ। ਫਿਲਮ ਪ੍ਰਮੋਸ਼ਨ ਲਈ ਵੀ ਰੁਕਦੀ ਆ, ਬਹੁਤ ਪੰਗੇ ਪੈਂਦੇ ਆ ਜੀ ਫਿਲਮ ਦੇ। ਫਿਲਮ ਦੇ ਬੜੇ ਪੰਗੇ ਪੈਂਦੇ ਆ ਤੇ ਦੋ ਧੜਿਆਂ 'ਚ ਵੰਡਿਆ ਹੁੰਦਾ, ਉਹ ਰਿਲੀਜ਼ ਨਹੀਂ ਹੁੰਦੇ, ਕਈ ਕੁਝ ਹੁੰਦਾ ਉਹ ਫਿਲਮ ਲਈ। ਤੇ ਇਹਦੇ ਵਿੱਚ ਨੁਕਸਾਨ ਕਿਹਦਾ ਹੁੰਦਾ ਹੈ? ਨੁਕਸਾਨ ਉਹਦਾ ਹੁੰਦਾ ਜਿਸ ਕੁੜੀ ਨੇ ਪੈਸਾ ਲਾਇਆ ਹੁੰਦਾ, ਜਿਹੜੀ ਉਹਦੇ ਪਤੀ ਨੇ ਪੈਸਾ ਲਾਇਆ ਹੁੰਦਾ, ਉਹ ਪਤੀ ਦਾ ਘਰ ਟੁੱਟ ਜਾਂਦਾ ਹੈ ਤੇ ਉਹ ਜਨਾਨੀ ਦਾ ਘਰ ਟੁੱਟ ਜਾਂਦਾ ਹੈ। ਤੇ ਅੱਜ ਉਹ ਜਨਾਨੀ ਕਿੱਥੇ ਹੈ? ਉਹਨੇ ਪੈਸੇ ਲਾਏ ਹੁੰਦੇ ਆ, ਉਹ ਹੀਰੋ ਆਪਣਾ ਉੱਥੋਂ ਕੈਰੀਅਰ ਬਣਾ ਜਾਂਦਾ ਤੇ ਡਾਇਰੈਕਟਰ ਵੀ ਆਪਣਾ ਕੈਰੀਅਰ ਬਣਾ ਜਾਂਦਾ। ਪੈਸੇ ਕਿਸੇ ਦੇ ਲਵਾ ਲੈਂਦੇ ਆ। ਇਹ ਫਿਲਮ ਲਾਈਨ ਨੂੰ ਕੰਜਰ ਲਾਈਨ ਫਿਰ ਕਿਉਂ ਨਾ ਕੋਈ ਬੋਲੇ? ਉੱਥੇ ਵੀ ਮੇਰੀ ਲੜਾਈ ਹੋਈ ਸੀ ਵੀ ਭਾਈ ਤੁਸੀਂ ਗਲਤ ਹੋ। ਜਿਹੜੇ ਮੈਨੂੰ ਕਹਿੰਦੇ ਨਾ, ਮੈਨੂੰ ਬੜਬੜੀਆਂ ਗੱਲਾਂ ਕਰਦੇ, ਤਾਂ ਮੈਂ ਮੂੰਹ ਠੋਕ ਕੇ ਕਰਦਾ ਗੱਲ ਉਹਨਾਂ ਦੀ। ਤੇ ਅੱਜ ਮੈਂ ਪਬਲਿਕ ਨੂੰ ਸਵਾਲ ਕਰਨਾ ਚਾਹੁੰਦਾ ਵੀ ਪਬਲਿਕ ਮੈਨੂੰ ਦੱਸੇ ਵੀ ਇਹ ਕਿਹੜੀ ਫਿਲਮ ਸੀ, ਜੇ ਇੰਨੇ ਹੀ ਸਿਆਣੇ ਹੋ। ਸਾਰੀ ਇੰਡਸਟਰੀ ਨੂੰ ਇਸ ਫਿਲਮ ਦਾ ਪਤਾ, ਇਹ ਕਿੱਸੇ ਦਾ ਪਤਾ, ਇਸ ਕਹਾਣੀ ਦਾ ਪਤਾ ਹੈ, ਪਰ ਕਿਸੇ ਨੇ ਨਾਮ ਲਿਆ ਨਾ। ਸਾਰਿਆਂ ਨੇ ਬੁੱਕਲ ਦਾ ਗੁੜ ਰੱਖਿਆ ਹੋਇਆ ਕਰਕੇ ਇਹਨੂੰ। ਇਹ ਸਾਰੀ ਇੰਡਸਟਰੀ ਇਦਾਂ ਦੀ ਹੈ, ਇੱਕ ਦੂਜੇ ਨਾਲ ਇੰਨੀਆਂ ਮਾੜੀਆਂ ਮਾੜੀਆਂ ਕਰਤੂਤਾਂ ਕਰਦੇ ਨੇ, ਇੰਨਾ ਗੰਦ ਘੋਲਦੇ ਨੇ, ਪਰ ਬਾਹਰ ਪਤਾ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਨਵੇਂ ਮੁਰਗੇ ਪ੍ਰੋਡਿਊਸਰ ਫਸਾਉਣੇ ਹੁੰਦੇ ਆ। ਬਾਈ ਮੈਂ ਨਾ ਤਾਂ ਇਹਨਾਂ ਤੋਂ ਡਰਾਂ, ਇਹਨਾਂ ਨੇ ਹੁਣ ਆਹ ਪੇਪਰ ਦੇ ਪਰਚੇ ਕਰਦੇ ਫਿਰਦੇ, ਓਨਾ ਹੀ ਮੈਂ ਇਹਨਾਂ ਲਈ ਖਤਰਨਾਕ ਹੈ। ਤੁਹਾਨੂੰ ਮੈਂ ਦੱਸਾਂ, ਹਲੇ ਮੈਂ ਪਹਿਲਾ ਪਰਦਾ ਇਹ ਖੋਲ ਰਿਹਾ। ਇਹ ਜਨਾਨੀ ਨੂੰ ਪਟਾ ਲੈਂਦਾ ਹੀਰੋ ਤੇ ਉਹ ਜਨਾਨੀ ਕਰੋੜਾਂ ਪਤੀ ਅਰਬਾਂ ਪਤੀ ਹੁੰਦੀ ਆ, ਉਹਨਾਂ ਦੇ ਕੁੱਤੇ ਵੀ ਸਾਲੇ ਟੀਵੀਆਂ ਤੇ ਆਉਂਦੇ ਹੁੰਦੇ ਆ। ਤੇ ਅੱਜ ਉਹ ਜਨਾਨੀ ਕਿੱਥੇ ਆ?
ਮੈਨੂੰ ਪਰਸਨਲ ਨਹੀਂ ਹੋਣਾ ਚਾਹੀਦਾ, ਪਰ ਹੋਣਾ ਪੈਣਾ, ਤਾਂ ਕਿ ਇਹਨਾਂ ਨੂੰ ਸ਼ਰਮ ਆਵੇ, ਇਹਨਾਂ ਦੀ ਪੂਛ ਜਿਹੜੀ ਹੈ ਨਾ ਸਿੱਧੀ ਕੀਤੀ ਜਾਵੇ, ਹਨਾ। ਅਸੀਂ ਕਦੀ ਵੀ, ਮੈਂ ਕਦੀ ਵੀ ਮਾੜਾ ਨਹੀਂ ਕੀਤਾ, ਮੈਂ ਉੱਥੇ ਵੀ ਸਹੀ ਸੀ। ਜਦੋਂ ਇਹਨਾਂ ਨੂੰ ਲੋੜ ਪਈ ਇਹਨਾਂ ਨਾਲ ਖੜੇ, ਇਹ ਨਹੀਂ ਸਾਨੂੰ ਬਾਈ ਜੀ ਬਾਈ ਜੀ ਕਰਕੇ ਨਾਲ ਤੋਰਿਆ। ਮਤਲਬ ਕੱਢਣ ਤੋਂ ਬਾਅਦ ਸਾਡੇ ਵੀ ਇਹਨਾਂ ਫੋਨ ਨਹੀਂ ਚੱਕੇ, ਕਿਉਂਕਿ ਕੁੱਤੇ ਦੀਆਂ ਪੂਛਾਂ ਪਰ ਉਹਨਾਂ ਦੇ ਨਾਲ ਇਹ ਬਣਾ ਕੇ ਰੱਖਣਾ ਚਾਹੁੰਦੀਆਂ ਜਿਨ੍ਹਾਂ ਨਾਲ ਇਹਨਾਂ ਦੀ ਵਿਗੜੀ ਸੀ। ਇਹ ਦੋਨੇ ਹੀ ਧੜੇ ਅੱਜ ਫੇਰ ਇੱਕ ਹੋਣ ਨੂੰ ਫਿਰਦੇ ਆ, ਪਰ ਉਸ ਕੁੜੀ ਦਾ ਘਰ ਪੱਟਤਾ ਤੇ ਉਹ ਪ੍ਰੋਡਿਊਸਰ ਬੰਦੇ ਦਾ ਘਰ ਪੱਟਤਾ ਯਾਰ, ਜਿਨ੍ਹਾਂ ਨੇ ਪੈਸਾ ਲਾ ਕੇ ਇਹ ਫਿਲਮ ਖੜੀ ਕੀਤੀ। ਇੱਕ ਨੂੰ ਡਾਇਰੈਕਟਰ ਬਣਾਇਆ ਤੇ ਇੱਕ ਨੂੰ ਹੀਰੋ ਬਣਾਇਆ। ਇਹ ਲੋਕ ਕੌਣ ਹੈ, ਤੁਸੀਂ ਇਹਨਾਂ ਬਾਰੇ ਦੱਸੋ। ਤੁਹਾਨੂੰ ਨਹੀਂ ਪਤਾ ਹੋਣਾ ਕਿਉਂਕਿ ਉਹਨਾਂ ਨੇ ਬੁੱਕਲ ਚੋਂ ਗੱਲ ਬਾਹਰ ਨਹੀਂ ਨਿਕਲਣ ਦਿੱਤੀ। ਪਰ ਮੈਂ ਅੱਜ ਗੱਲ ਇਹਨਾਂ ਲਈ ਕਿਉਂ ਕੀਤੀ ਹੈ? ਕਿਉਂਕਿ ਇਹ ਮੇਰੇ ਤੇ ਪਰਚੇ ਕਰਾਉਂਦੇ ਨੇ ਜਾਂ ਕੁਛ ਕਰਦੇ ਨੇ, ਤੇ ਮੈਂ ਵੀ ਇਦਾਂ ਹੀ ਚੱਲੂੰਗਾ, ਮੈਨੂੰ ਭਾਵੇਂ ਗੋਲੀ ਵੱਜ ਜੇ, ਹਨਾ। ਕਰਨ ਨੂੰ ਸਰਕਾਰ ਦੇ ਖਿਲਾਫ ਵੀ ਕਰ ਲੂੰਗਾ, ਪਹਿਲਾਂ ਇਹਨਾਂ ਨੂੰ ਸੂਤ ਕਰ ਲਾਂ। ਜੇ ਇਹ ਕੌਮ, ਮੀਡੀਆ ਕੌਮ, ਇਹ ਸਾਰੇ ਸਹੀ ਹੋ ਜਾਣ ਤੇ ਭਾਈ ਜਾ ਭਾਈ ਸਾਹਿਬ, ਸਰਕਾਰਾਂ ਕੀ ਮੰਤਰੀ ਸੰਤਰੀ ਸਾਰੇ ਠੀਕ ਹੋ ਜਾਣਗੇ। ਪਹਿਲਾਂ ਠੀਕ ਹੁੰਦੇ ਸੀ। ਕੋਈ ਐਕਟਰ ਤੁਸੀਂ ਦੇਖਿਆ ਪੈਸੇ ਲੈ ਕੇ ਐਡ ਕਰਦਾ? ਇਹ ਪੈਸੇ ਲੈ ਕੇ ਦੇ ਝੂਠ ਵੱਢਦੇ, ਚਕਾਰੀਆਂ ਵੱਢਦੇ ਆ, ਰੰਮੀ ਖੇਲ ਲੋ, ਫਲਾਨਾ ਖੇਲ ਲੋ, ਕਿੰਨਾ ਕੁਝ ਹੋ ਰਿਹਾ। ਇਹ ਚੀਜ਼ਾਂ ਸਮਝਣ ਵਾਲੀਆਂ। ਮੈਂ ਤਾਂ ਸਵਾਲ ਛੱਡਿਆ, ਮੈਨੂੰ ਕੋਈ ਵੀ ਮਾਈ ਦਾ ਲਾਲ ਦੱਸੇ ਵੀ ਫਿਲਮ ਕਿਹੜੀ ਸੀ, ਪ੍ਰੋਡਿਊਸਰ ਕੌਣ ਸੀ, ਕੌਣ ਉਹ ਜਨਾਨੀ ਸੀ, ਕੌਣ ਉਹ ਬੰਦਾ ਪ੍ਰੋਡਿਊਸਰ ਸੀ, ਕਿਹੜਾ ਐਕਟਰ ਸੀ ਜਿਹਦੇ ਪੈਸੇ ਖਾਦੇ, ਜਿਹਦਾ ਖਾਦਾ ਉਹਦੀ ਥਾਲੀ 'ਚ ਛੇਦ ਕਰਤਾ, ਜਿਹਨੇ ਪੈਸੇ ਲਾ ਕੇ ਇਹਨਾਂ ਨੂੰ ਹੀਰੋ ਬਣਾਇਆ, ਡਾਇਰੈਕਟਰ ਬਣਾਇਆ। ਉਹ ਕਾਹਦਾ ਮਹਾਨ ਡਾਇਰੈਕਟਰ ਹੋਇਆ? ਸਾਰਾ ਮੀਡੀਆ ਕਹਿੰਦਾ ਉਹ ਪੰਜਾਬ ਦਾ ਮਹਾਨ ਡਾਇਰੈਕਟਰ। ਉਹ ਇੱਕ ਨੰਬਰ ਦਾ ਲੰਡੂ ਬੰਦਾ, ਉਹ ਚਾਲੂ ਬੰਦਾ, ਪੈਸਾ ਖਾ ਲੈਂਦਾ, ਗੱਡੀ ਕੁਛ ਨਹੀਂ ਲੈਂਦਾ, ਕਰੋੜਾਂ ਰੁਪਈਆ ਖਾ ਕੇ ਜਾਣ ਕੇ ਸੜਕ ਤੋਂ ਤੁਰਿਆ ਰਹਿੰਦਾ ਵੀ ਮੈਂ ਇਮਾਨਦਾਰ ਹਾਂ। ਹੁਣੇ ਫੇਰ ਉਹਨੇ ਇੱਕ ਵੱਡੀ ਫਿਲਮ 'ਚ ਚੀਟ ਕੀਤਾ ਹੈ। ਦੱਸੋ ਕੌਣ ਬੰਦਾ? ਤੁਹਾਡੇ ਲਈ ਇਹੀ ਸਵਾਲ ਹੈ। ਮਿਹਰਬਾਨੀ, ਸ਼ੁਕਰੀਆ।